ਗਾੜੂ ਸਾਨੂੰ sarpanch ਦੇ।
ਨਹੀਂ ਨਹੀਂ, ਗਾਂ ਨੂੰ ਦਿਓ। ਢਾਈ ਸਾਲ ਇਹ ਕਰੇ, ਢਾਈ ਸਾਲ ਸਾਡਾ ਬੰਦਾ ਕਰੇ।
ਇਹ ਨਹੀਂ, ਯਾਰ ਬਹਿ ਜਾਓਗਾ ਯਾਰ, ਉਹ ਬੈਠੋ ਯਾਰ।
ਆਰਾਮ ਨਾਲ, ਆਰਾਮ ਨਾਲ ਯਾਰ, ਤਲਖੀ ਨਾਲ ਗੱਲ ਨਹੀਂ ਕਰਨੀ, ਆਰਾਮ ਨਾਲ।
ਜਿਹੜੇ ਭਰਾ ਰਹਿੰਦੇ ਹਨ, ਉਹਨਾਂ ਨੂੰ ਬੇਨਤੀ ਹੈ ਗੁਰਦੁਆਰਾ ਪਹੁੰਚ ਜਾਣ ਤਾਂ ਕਿ ਭਾਈ ਸਰਪੰਚੀ ਬਾਰੇ ਵਿਚਾਰ ਕਰਨੀ ਹੈ।
ਸਰਬਸੰਮਤੀ ਬਣੀ, ਜਿਹਦਾ ਜਿਹਦਾ ਸਾਥ, ਜਿਹੜਾ ਸਰਬਸੰਮਤੀ ਚਾਹੁੰਦੇ ਆ ਭਾਈ, ਪਹਿਲਾਂ ਹੱਥ ਖੜੇ ਕਰੋ ਸਾਰੇ।
ਸਾਰੇ ਚਾਹੁੰਦੇ ਆ ਜੀ।
ਉਹ ਬੈਠੋ ਕਾ ਯਾਰ, ਉਹ ਟੇਕ। ਆਪਾਂ ਸਾਰਾ ਪਿੰਡ ਨਗਰੇ ਨੂੰ ਸਰਬਸੰਮਤੀ ਵਾਸਤੇ
ਉਹ ਜਿਹੜੇ ਸਹਿਮਤ ਆ, ਉਹ ਗੁਰੂ ਘਰ ਦੇ ਅੰਦਰ ਆਇਓ, ਜਿਹੜੇ ਸਹਿਮਤ ਆ।
ਰਿਕੁਐਸਟ ਕਰਨ ਜਾ ਰਹੇ ਆ ਵੀ ਸਾਰੇ ਸਰਬਸੰਮਤੀ ਹੋ ਜੇ। ਗਾਂਹ ਬਾਈ ਉਹਨਾਂ ਨੇ ਕਰਨੀ ਹੈ, ਨਹੀਂ ਕਰਨੀ, ਉਹਨਾਂ ਦੀ ਮਰਜ਼ੀ ਹੈ, ਬਾਅਦ ਦੀ ਗੱਲ ਹੈ, ਪਰ ਪਿੰਡ ਇੱਕ ਭਰੱਪੇ ਤੌਰ ਤੇ ਜਾ ਰਿਹਾ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅਸੀਂ ਜਾ ਰਹੇ ਹਾਂ ਸਾਰੇ ਗੁਰੂ ਘਰ। ਲੋ ਵੀ ਗੁਰੂ ਘਰ ਪਹੁੰਚ ਚੁੱਕੇ ਹਾਂ, ਸੰਗਤ ਆ ਰਹੀ ਹੈ ਤੇ ਤੁਹਾਨੂੰ ਦਸ ਮਿੰਟ ਦੀ video 'ਚ ਪਤਾ ਲੱਗ ਜੂ ਕੀ ਫੈਸਲਾ ਹੁੰਦਾ। ਹੋਰ ਠੀਕ ਹੋ ਜੀ? ਬਹੁਤ ਢਿੱਲੇ ਜਿਹੇ ਚਾਹ ਨਹੀਂ ਵੀ ਕਹਿ ਕੇ। ਹੋਰ ਬਾਬਾ
ਵਧੀਆ।
ਬਸ ਕੁਝ ਕੁ ਮਿੰਟਾਂ 'ਚ ਪਹੁੰਚ ਜਾਣਗੇ ਬੰਦੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਫੈਸਲਾ ਕੀ ਨਿਬੜਦਾ ਕੀ ਨਹੀਂ। ਹੋਰ ਚਾਚਾ, ਤਕੜੀ ਸਿਹਤ?
ਵਧੀਆ ਵਧੀਆ। ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨਗਰ ਵਾਸੀਆਂ ਨੂੰ ਬੇਨਤੀ ਹੈ, ਬੇਨਤੀ ਗਰੀਬ ਅਮੀਰ ਵੱਡੇ ਛੋਟੇ ਨੂੰ ਸਭ ਨੂੰ ਹੈ ਕਿ ਭਾਈ ਗੁਰਦੁਆਰਾ ਸਾਹਿਬ ਸਾਰੇ ਪਹੁੰਚ ਚੁੱਕੇ ਹਨ। ਜਿਹੜੇ ਭਰਾ ਰਹਿੰਦੇ ਹਨ, ਉਹਨਾਂ ਨੂੰ ਬੇਨਤੀ ਹੈ ਗੁਰਦੁਆਰਾ ਪਹੁੰਚ ਜਾਣ ਤਾਂ ਕਿ ਭਾਈ ਸਰਪੰਚੀ ਬਾਰੇ ਵਿਚਾਰ ਕਰਨੀ ਹੈ।
ਲੋ ਵੀ ਬੰਦੇ ਆ ਗਏ ਆ ਤੇ ਹੁਣ ਸ਼ੁਰੂ ਹੋਣ ਲੱਗੀ ਹੈ ਮੀਟਿੰਗ।
ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰਾ ਨਗਰ ਇੱਥੇ ਇਕੱਠੇ ਹੋਏ ਆਂ ਵੀ ਆਪਾਂ ਪੰਚਾਇਤੀ ਜੋ election ਆਇਆ ਉਹਦੀ ਭਾਈ ਆਪਾਂ ਸਰਬਸੰਮਤੀ ਵਾਸਤੇ ਵੀ ਆਪਾਂ ਪਿੰਡ 'ਚ ਜਿਹੜਾ ਹੈਗਾ ਕਿਸੇ ਕਿਸਮ ਦਾ ਨਾ ਲੜਾਈ ਝਗੜਾ ਜਾਂ ਕੁਝ ਹੋਰ, ਤੁਹਾਨੂੰ ਪਤਾ ਵੀ ਇਹ ਭਾਈਚਾਰੇ ਦੀ ਗੱਲ ਹੁੰਦੀ ਹੈ। ਜਿਹੜਾ election ਪੰਚਾਇਤੀ ਹੈ ਉਹ ਆਪਣੇ ਸਾਰੇ ਪਿੰਡ ਦੇ ਭਾਈਚਾਰੇ ਦਾ election ਹੈ, ਕਿਉਂਕਿ ਭਾਈਚਾਰੇ 'ਚੋਂ ਕਿਸੇ ਮੈਂਬਰ ਬਣਨਾ, sarpanch ਬਣਨਾ। ਇਸ ਲਈ ਅਸੀਂ ਇਹ ਸਾਰੇ ਬੰਦਿਆਂ ਨੇ, ਮੋਹਤਬਰ ਬੰਦਿਆਂ ਨੇ ਇਹ ਫੈਸਲਾ ਕੀਤਾ ਵੀ ਭਾਈ ਆਪਾਂ ਸਾਰੇ ਨਗਰ ਮੂਹਰੇ ਬੇਨਤੀ ਕਰੀਏ ਵੀ ਤੁਸੀਂ ਸਾਰੇ ਸਾਡਾ ਸਾਰਿਆਂ ਨੂੰ ਸਹਿਯੋਗ ਦਿਓ, ਸਾਰਾ ਨਗਰ ਇੱਕ ਦੂਜੇ ਸਹਿਯੋਗ ਨਾਲ ਆਪਾਂ ਸਰਬਸੰਮਤੀ ਨਾਲ ਸਾਰੀ ਪੰਚਾਇਤ ਚੁਣੀਏ।
ਇਹੀ ਅਸੀਂ ਤਾਂ ਸਾਡੀ ਅਹ, ਸਾਰਿਆਂ ਦੀ ਤੁਹਾਡੀ ਸੰਗਤ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ।
ਸਾਡਾ ਸਾਥ ਹੈ।
ਸਰਬਸੰਮਤੀ ਬਣੀ, ਜਿਹਦਾ ਜਿਹਦਾ ਸਾਥ, ਜਿਹੜਾ ਸਰਬਸੰਮਤੀ ਚਾਹੁੰਦੇ ਆ ਭਾਈ, ਪਹਿਲਾਂ ਹੱਥ ਖੜੇ ਕਰੋ ਸਾਰੇ।
ਸਾਰੇ ਚਾਹੁੰਦੇ ਆ ਜੀ।
ਸਾਰੇ ਚਾਹੁੰਦੇ ਹੋ? ਕਿਸੇ ਨੂੰ ਇਤਰਾਜ਼ ਹੈ ਸਰਬਸੰਮਤੀ ਤੇ? ਕੋਈ ਇਤਰਾਜ਼ ਭਾਈ, ਜੇ ਕੋਈ ਸਰਬਸੰਮਤੀ ਤੇ ਇਤਰਾਜ਼ ਹੈ ਤਾਂ ਦੱਸੋ।
ਖੁੱਲ ਕੇ ਇੱਥੇ
ਜਿਹੜਾ ਕਹਿੰਦਾ ਭਾਈ ਅਸੀਂ ਸਰਬਸੰਮਤੀ ਨਹੀਂ ਚਾਹੁੰਦੇ, ਅਸੀਂ election ਲੜਾਂਗੇ ਜਾਂ ਕੁਛ ਹੋਰ ਕਰਾਂਗੇ।
ਸਾਨੂੰ ਇਤਰਾਜ਼ ਹੈ ਜੀ, ਸਾਨੂੰ ਇਸ ਗੱਲ ਦਾ ਇਤਰਾਜ਼ ਹੈ।
ਹਾਂ, ਕੋਈ ਗੱਲ ਨਹੀਂ, ਸਾਰੇ ਬੈਠੇ, ਕੋਈ ਗੱਲ ਨਹੀਂ, ਗੱਲ ਤੁਸੀਂ ਰੱਖੋ ਆਪਦੀ।
ਕੋਈ ਨਹੀਂ, ਇੱਥੇ ਆ ਕੇ ਕਹਿ
ਵਿਚਾਰ ਰੱਖੋ, ਵਿਚਾਰ ਵਿਚਾਰ ਸਾਰੇ ਰੱਖਣੇ ਆ।
ਬਹਿ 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 ਕੇ ਬਹਿ ਕੇ ਬਹਿ ਜਾਓ, ਇੱਥੇ ਹੀ
ਭਾਈਚਾਰਾ
ਬੈਠੋ ਯਾਰ।
ਬਹਿ ਜਾਓ, ਬਹਿ ਜਾਓ ਸਾਰੇ, ਬਾਕੀ ਬਹਿ ਜਾਓ।
ਇੱਕ ਮਿੰਟ, ਤੁਹਾਡਾ ਭਾਈਚਾਰਾ।
ਬਾਕੀ ਬਹਿ ਜਾਓ।
ਇਹਨਾਂ ਦੀ ਗੱਲ ਭਾਈ ਸਾਰਿਆਂ ਨੇ ਧਿਆਨ ਨਾਲ ਸੁਣਨੀ ਹੈ, ਇਹਨਾਂ ਦੇ ਹੱਕ ਹੈ ਇਹਨਾਂ ਦਾ ਵੀ, ਇਹ ਪਿੰਡ ਦੇ ਵਾਸੀ ਹੈ। ਚਲੋ।
ਗੱਲ ਜੀ ਸਾਡੀ ਇਹ ਹੈ, ਬੇਨਤੀ ਹੈਗੀ ਹੈ, ਸਾਰਿਆਂ ਮੂਹਰੇ ਹੱਥ ਜੋੜ ਕੇ ਆ, ਅਸੀਂ ਸਾਰੇ ਭਾਈਚਾਰੇ ਨੂੰ, ਜ਼ਿਮੀਂਦਾਰਾਂ ਨੂੰ ਵੀ, ਠੀਕ ਹੈ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਵੀ, ਤੇ ਆਪਣੇ ਕੋਈ ਗੁੱਸਾ ਨਾ ਕਰੇ ਜੇ ਕੋਈ ਮੰਨ ਲਓ ਉਹੋ ਜਿਹਾ ਹੋਵੇ, ਚਮਿਆਰ ਭਾਈਚਾਰੇ ਨੂੰ ਸਾਰਿਆਂ ਨੂੰ ਅਸੀਂ ਸਹਿਯੋਗ ਦਿੱਤਾ ਜੀ। ਜਦੋਂ ਵੀ election ਆਈ ਆ, ਅਸੀਂ ਜਿੱਥੇ ਵੀ ਸਾਡੇ ਜਿੱਥੇ ਜਿੱਥੇ ਸਾਡਾ ਜ਼ੋਰ ਲਾਦੇ ਅਸੀਂ ਲਾਉਂਦੇ ਰਹੇ ਹਾਂ। ਐਤਕੀ ਵਾਰੀ ਤੁਸੀਂ ਸਾਨੂੰ ਇੱਧਰ ਤੇ ਸਰਬਸੰਮਤੀ ਕਰ ਦਿਓ, ਅਸੀਂ ਨਾਲ ਆ ਤੁਹਾਡੇ ਸਾਰੇ।
ਚਲੋ ਇਹ ਭਾਈ ਮਤਲਬ ਵੀ ਸਾਰੇ ਨਗਰ ਨੇ ਕਰਨਾ ਹੈ।
ਸਾਰਾ ਪਿੰਡ ਨੇ ਰਾਇ ਕਰਕੇ ਦੱਸਣੀ ਸਾਡੀ ਇਕੱਲਿਆਂ ਦੀ ਕੋਈ ਜ਼ਰੂਰਤ ਨਹੀਂ ਜੀ।
ਸਾਰੇ ਪਿੰਡ ਨੇ ਕਰਨਾ ਹੈ।
ਸਰਪੰਚੀ ਦੀ। ਠੀਕ ਹੈ, ਸਾਰੇ ਨਗਰ ਦੇ ਨਾਲ
ਸਾਰਿਆਂ ਨੂੰ ਸਹਿਯੋਗ ਦਿੱਤਾ, ਸਾਰੇ ਸਾਰੀ ਪਾਰਟੀ ਪਾਰਟੀ ਤੋਂ ਨਿਕਲ ਕੇ
ਉਹ ਬੈਠੋ ਯਾਰ, ਇੱਕ ਇੱਕ ਜਣਾ ਕਰੋ ਗੱਲ ਇੱਕ।
ਰੌਲਾ ਇਹ ਰੇਸ਼ਮ ਰੌਲਾ ਇਹ ਆ ਬਈ, ਤੁਸੀਂ ਆਪਦਾ ਮੈਂਬਰ ਆਏ ਵਾਰੀ ਚੁਣਦੇ ਰਹੇ ਹੋ, ਚੁਣਦੇ ਰਹੇ ਹੋ ਨਾ? ਕਦੇ ਕਿਸੇ ਨੇ ਦੂਜੇ ਘਰ ਦਾ ਕਦੇ ਰੱਖਿਆ? ਤੁਹਾਡੇ ਵਿੱਚ ਮੰਨ ਲਓ ਤੁਹਾਡੀ ਬਾਜੀਗਰ ਬਸਤੀ ਦੇ ਵਾਰਡ ਵਿੱਚ ਜ਼ਿਮੀਂਦਾਰ ਭਰਾ ਵੀ ਆਉਂਦੇ ਆ, ਚਮਿਆਰ ਭਰਾ ਵੀ ਆਉਂਦੇ ਆ, ਕੁਛ ਘਰ ਮੈਨੂੰ ਲੱਗਦਾ ਵੀ ਮੁਸਲਮਾਨਾਂ ਦੇ ਘਰ ਵੀ ਆਉਂਦੇ, ਮੁਸਲਮਾਨ ਵੀ ਆਉਂਦੇ ਆ। ਤੁਸੀਂ ਦੱਸੋ ਵੀ ਕਦੇ ਤੁਸੀਂ ਕਿ ਦੂਜੇ ਘਰ ਦਾ ਨੰਬਰ ਰੱਖਿਆ ਵੀ ਅੱਜ ਭਾਈ ਪਿਛਲੀ ਵਾਰੀ ਅਸੀਂ ਮੈਂਬਰ ਸੀ, ਅੱਜ ਉਹ ਬਣੇ? ਇੱਕ ਗੱਲ ਦੱਸ ਦਿਓ।
ਨਹੀਂ, sarpanch ਤਾਂ ਜਿਵੇਂ ਬਣਦੇ ਬਾਈ।
ਤੁਸੀਂ ਪਹਿਲਾਂ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੀ ਸਾਰੀ ਗੱਲ
sarpanch ਸਾਰੇ ਸਾਰੇ sarpanch ਜਿਹੜੇ ਉਹਨਾਂ ਦਾ ਕੋਈ ਮੈਂਬਰ ਨਹੀਂ ਬਣਿਆ। ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿਹੜੇ sarpanch ਬਣਿਆ ਇਹਨਾਂ ਦਾ ਕੋਈ ਮੈਂਬਰ ਨਹੀਂ ਬਣਿਆ? ਕਿਹਨਾਂ ਦਾ? ਜਿਹੜੇ sarpanch ਬਣਿਆ ਉਹਨਾਂ ਦਾ ਕੋਈ ਮੈਂਬਰ ਨਹੀਂ ਬਣਿਆ?
ਆਰਾਮ ਨਾਲ, ਆਰਾਮ ਨਾਲ ਯਾਰ, ਤਲਖੀ ਨਾਲ ਗੱਲ ਨਹੀਂ ਕਰਨੀ, ਆਰਾਮ ਨਾਲ।
ਤੁਸੀਂ ਸਾਡੇ ਤੇ ਐਂਟੀ ਹੋਵੇ, ਸਾਨੂੰ ਕਹਿਤਾ ਜਿਹੜੇ ਤੁਹਾਡੇ ਵੀ ਜਿਹੜੇ sarpanch ਬਣਿਆ ਉਹਨਾਂ ਦਾ ਕੋਈ ਮੈਂਬਰ ਬਣਿਆ ਜਾਂ ਨਹੀਂ ਬਣਿਆ, ਮੈਨੂੰ ਦੱਸੋ।
ਚਲੋ ਇਹ ਗੱਲ ਹੋ ਗਈ ਹੈ ਭਾਈ ਆ, ਇੱਕ ਮਿੰਟ।
ਇੱਕ ਮਿੰਟ ਹੋਰ ਬੇਨਤੀ ਕਰਦਾ ਮੈਂ, ਮੇਰੀ ਸੁਣ ਲਓ। ਇੱਕ ਤਾਂ ਥੋੜਾ ਲੰਬਰਦਾਰ ਬਣਾਇਆ ਬਣਾਇਆ ਨਾ, ਇੱਕ ਡੀਪੂ ਦਿੱਤਾ, ਇਹ ਵੀ ਤੁਸੀਂ ਵਿੱਚ ਰੱਖੋ।
ਚਲੋ ਬਾਈ, ਚਲੋ ਇੱਕ
ਚਲੋ ਇੱਕ ਮਿੰਟ, ਇੱਕ ਮਿੰਟ ਬਾਈ, ਉਹ ਬੈਠੋ ਯਾਰ।
ਇਹਨਾਂ ਨੇ ਆਪਦੀ ਗੱਲ ਰੱਖਤੀ, ਹੁਣ ਤੁਸੀਂ
ਇਹ ਤੁਸੀਂ ਇੱਕ ਮਿੰਟ ਯਾਰ, ਗੱਲ ਇਹਨਾਂ ਰੱਖ ਦਿਓ।
ਉਹ ਕੱਲੇ ਕੱਲੇ ਬੋਲੋ।
ਉਹ ਖੜ ਜਾ।
ਇੱਕ ਜਣਾ ਬੋਲੋ ਯਾਰ, ਇੱਕ ਜਣਾ।
ਇੱਕ ਮਿੰਟ, ਇੱਕ ਮਿੰਟ।
ਹੁੰਦੀ ਐ ਕਰੋ, ਵੋਟਾਂ ਵੇਖ ਲਓ ਜੀ।
ਇੱਕ ਮਿੰਟ, ਨਹੀਂ ਯਾਰ, ਨਹੀਂ, ਇੰਨੀ ਛੇਤੀ ਨਹੀਂ, ਇੰਨੀ ਛੇਤੀ ਇਹ ਗੱਲ ਨਹੀਂ ਯਾਰ।
ਕੋਈ ਸਹਿਮਤੀ ਕੋਈ ਨਹੀਂ, ਕੋਈ ਗੱਲ ਨਹੀਂ। ਉਹ ਪਤਾ ਕੀ, ਹੱਕ ਹੱਕ ਹੈ ਹਰੇਕ ਨੂੰ ਬੋਲਣ ਦਾ। ਤੁਹਾਨੂੰ ਗਲਤ ਨਹੀਂ ਕਹਿੰਦੇ, ਤੁਸੀਂ ਆਪਦੀ ਆਵਾਜ਼ ਰੱਖੀ ਹੈ, ਕੋਈ ਗੱਲ ਨਹੀਂ, ਤੁਹਾਨੂੰ ਰੱਖਣਾ ਤੁਹਾਡਾ ਫਰਜ਼ ਹੈ ਰੱਖਣਾ, ਕੋਈ ਗੱਲ ਨਹੀਂ, ਤੁਹਾਡਾ ਫਰਜ਼ ਹੈ। ਯਾਰ ਇਹ ਇਹ ਪਤਾ ਕੀ ਹੈ, ਇਹ ਵੀ ਪਿੰਡ ਦੇ ਵਾਸੀਆਂ ਨੂੰ ਵੀ ਬੋਲਣ ਦਾ, ਆਪਦੀ ਗੱਲ ਰੱਖਣ ਦਾ ਹੱਕ ਹੈ।
ਚਲੋ ਇੱਕ ਜਣਾ ਬੋਲੋ ਯਾਰ।
ਇੱਕ ਮਿੰਟ ਬਾਈ ਜੀ,
ਹੁਣ ਹੋਰਾਂ ਦੀਆਂ ਵੀ ਸੁਣ ਲਈਏ ਆਪਾਂ, ਤੁਸੀਂ ਤੁਹਾਡੀ ਸੁਣ ਲਈ,
ਦੂਜੀ ਤੇ ਰਾਓ।
ਹੁਣ ਆ ਜਾਓ ਹੋਰ ਭਾਈ ਕੋਈ।
ਚਲੋ ਇਹਦੀ ਗੱਲ ਸੁਣ ਲਓ ਯਾਰ।
ਓ ਯਾਰ
ਸੰਦੀਪ ਦੀ ਵੀ ਸੁਣ ਲਓ।
ਚੁੱਪ ਕਰੋ ਯਾਰ ਸਾਰੇ ਜਣੇ।
ਕਿਹਦੇ ਨਾਲ ਹੋ ਗਈ? ਸਾਡੇ ਨਾਲ ਹੋ ਗਈ। ਕੈਂਡੀਡੇਟ ਕਿੰਨੇ ਉੱਠੇ ਫਿਰਦੇ ਆ?
ਹਾਂ, ਉਹਨਾਂ ਨੂੰ ਉਹਨਾਂ ਨੂੰ ਪੁੱਛਦਾ ਨਹੀਂ ਕੋਈ।
ਅੱਜ ਆਪਾਂ ਕ- ਇੱਕ ਮਿੰਟ, ਅੱਜ ਆਪਾਂ ਇਕੱਠ ਇਕੱਠ ਕਰ ਕਰ- ਕਰਿਆ ਕਰਿਆ ਕਾਹਦੇ ਲਈ ਹੈ?
ਯਾਰ ਇੱਥੇ ਕਵਾਲਾ ਜਦੋਂ ਨਹੀਂ ਆਇਆ, ਉਹ election ਲੜੂਗਾ।
ਲੜ ਲਈ ਆਪਾਂ ਜਿਹਨੂੰ ਠੱਲਾਂਗੇ, ਆਪਾਂ ਉਹਦੀ ਸਰਬਸੰਮਤੀ ਕਰਾਂਗੇ।
ਫਿਰ ਉਹ ਕੋਈ ਗੱਲ ਜਿਹੜਾ ਜਿਹੜਾ ਬਾਈ ਜੀ, ਜਿਹੜਾ ਪਤਾ ਕੀ ਹੈ, ਜਿਹੜਾ ਪਿੰਡ ਤੋਂ ਬਾਗੀ ਹੋ ਕੇ ਲੜੂਗਾ ਉਹ election ਲੜੇ। ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰ ਰਹੇ ਹਾਂ ਵੀ ਪਿੰਡ 'ਤੇ ਦਫਾੜ ਨਾ ਪਵਾਓ, ਪਿੰਡ, ਇੱਕ ਮਿੰਟ ਸੰਦੀਪ, ਪਿੰਡ 'ਤੇ ਰਾਂਦ ਨਾ ਪਵਾਓ।
ਉਹ ਬਹਿ ਜਾ, ਬੋਲ ਬੋਲ ਤੂੰ ਬੋਲਿਆ, ਤੂੰ ਚੁੱਪ ਕਰ ਜਾ ਇੱਕ ਮਿੰਟ ਸੁਣ ਲੈ ਗੱਲ।
ਸਾਡੀ ਤਾਂ ਇਹ ਬੇਨਤੀ ਹੈ। ਠੀਕ ਹੈ, ਜਿਹੜਾ ਹੁਣ ਬਾਈ ਅਸੀਂ ਗੱਲ ਸੁਣਨਾ, Election ਲੜਨਾ ਹਰੇਕ ਦਾ ਅਧਿਕਾਰ ਹੈ, ਉਹ ਅਸੀਂ ਨਹੀਂ ਕਹਿੰਦੇ ਵੀ ਨਾ election ਲੜੇ, election ਲੜਦੇ।
ਚੁੱਪ ਕਰ ਜਾ।
ਮੇਰੀ ਗੱਲ ਕਰਮ, ਤੂੰ ਖੜਾ ਜਾ, ਮੈਨੀਫੈਸਟੋ 'ਚ ਬੋਲਦੇ ਕੀ ਕੁਝ ਬੋਲਣਾ, ਐ ਨਹੀਂ ਹੁੰਦਾਗਾ ਆਪਾਂ ਨੂੰ। ਇਹ ਕੋਈ ਬਣ ਜੇ।
ਪਹਿਲਾਂ ਤਾਂ ਇੰਨਾ ਚਿਰ ਹੋ ਗਿਆ ਆਪਣਾ ਸਕੂਲ ਆਈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਠੀਕ ਹੈ, ਪਲੱਸ ਟੂ ਦਾ ਕਿਹਾ ਉਹਨੂੰ ਪਲੱਸ ਟੂ ਦਾ ਕਰਾ ਦਿਓ, ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਠੀਕ ਹੈ।
ਸਾਰੇ ਦੇ
ਗਰਾਊਂਡ ਦੀ ਗੱਲ ਹੋਈ ਸੀ ਆਪਣੇ ਵੇਲੇ Sarpanch ਸਾਹਿਬ, ਗਰਾਊਂਡ ਦੀ ਗੱਲ ਹੋਈ ਸੀਗੀ, ਗਰਾਊਂਡ ਕਿੱਥੇ ਆ ਉਹ ਪੰਜ ਸਾਲਾਂ 'ਚ? ਠੀਕ ਹੈ, ਕਿੱਥੇ ਆ ਗਰਾਊਂਡ ਉਹ? ਆਹ ਗਰਾਊਂਡ ਬੇਡਾ ਕ ਬਣਾਤਾ, ਕੋਈ ਖੇਡਣ ਨੂੰ ਕਿਸੇ ਦਾ ਥਾਂ ਨਹੀਂਗਾ, ਕੋਈ ਹੋਰ ਨਹੀਂਗਾ, ਠੀਕ ਆ। ਕਨੌਲੀਆਂ ਦੀ ਥਾਂ ਹੁੰਦੀ ਸੀ, ਉਹ ਕਿੱਥੇ ਹੈ?
ਆਂਗਣਵਾੜੀ ਦੇ ਵਿਚਾਲੇ ਪਈ ਆ।
ਆਂਗਣਵਾੜੀ ਵਿੱਚ ਪਈ ਆ, ਉਹ ਮਣਾ ਛੱਤਿਆ ਪਿਆ, ਉਹ ਵਿੱਚ ਪਿਆ। ਦੱਸੋ, ਸਰਕਾਰੀ ਥਾਂ ਉਹੀ ਰੁਕੀ ਜਾਂਦਾ ਬਿਨਾਂ ਗੱਲ ਤੋਂ। ਕਿੰਨੇ ਵਾਰੀ ਅਸੀਂ ਐ ਕਹਿਤਾ ਵੀ ਚਿੱਟੇ ਵਾਲੇ ਬਾਕੀ, ਠੀਕ ਹੈ, ਚੋਰੀਆਂ ਹੁੰਦੀਆਂ, ਜਿੰਮ ਦਾ ਕਿੰਨੇ ਜਿੰਮ ਦਾ ਕਿੰਨੇ ਵਾਰੀ ਕਹਿੰਦਾ
ਤਿੰਨ ਮੁੰਡੇ ਵੀ ਦੱਸ ਜਿਹੜੇ ਵੇਚਦੇ ਆ, ਤਿੰਨ ਮੁੰਡੇ ਵੀ ਦੱਸ ਦਾਂਗੇ।
ਉਹ ਵੀ ਉਹ ਵੀ ਆਪਾਂ ਹੱਲ ਕਰਾਂਗੇ, ਕੋਈ ਗੱਲ ਨਹੀਂ, ਤੁਹਾਡੀ ਗੱਲ ਜਾਇਜ਼ ਹੈ, ਕੋਈ ਗੱਲ ਨਹੀਂ।
ਪੰਚਾਇਤ ਦਾ ਕਰਨਾ
ਹਾਂ,
ਵਾਰੀ ਵਾਰੀ ਬੋਲੀ ਜਾਂਦੇ, ਬਾਈ ਨੂੰ ਬੋਲਣਾ, ਫਿਰ ਤੂੰ ਬੋਲ ਲਈ, ਸਾਰੇ ਵਾਰੀ।
ਵੀ ਇਹਨਾਂ ਚੀਜ਼ਾਂ ਦਾ ਦੱਸੋ ਵੀ ਉਹ ਕਿੱਥੇ ਹੱਲ ਹੋਇਆ।
ਜਦੋਂ ਯਾਰ ਪੰਚਾਇਤ ਸਾਰੀ ਸਰਬਸੰਮਤੀ ਨਾਲ ਬਣੂਗੀ ਨਾ, ਸਾਰਾ ਪਿੰਡ ਉਸ ਪੰਚਾਇਤ ਦੇ ਮਗਰ ਖੜੂਗਾ। ਜਿਹੜੇ ਵੀ ਤੁਹਾਡੀ ਆਹ ਜਿਹੜੀ ਹੱਕ ਆ, ਜਿਹੜੇ ਪਹਿਲੀ ਗੱਲ ਤਾਂ ਸਰਬਸੰਮਤੀ ਬਣ ਗਈ, ਚਲੋ ਮੁੱਖ ਮੰਤਰੀ ਸਾਹਿਬ ਨੇ ਜੋ ਵੀ ਆ ਸਾਰੇ ਉਹਦਾ ਪੰਜਾਬ ਦਾ ਹੀ ਹੈ। ਹੁਣ ਇਹ ਗੱਲ ਆਖੀ ਹੈ, ਮਤਲਬ ਵੀ ਜਿਹੜਾ ਇੱਕ ਖੇਡ ਗਰਾਊਂਡ ਜਿਹੜੀ ਸਾਡੀ ਪੰਜ ਲੱਖ ਰੁਪਈਆ, ਇੱਕ ਹੋਰ ਮੰਗ ਮਤਲਬ ਕੀ ਹਸਪਤਾਲ, ਇੱਕ ਹਸਪਤਾਲ ਇਹ ਪਿੰਡ ਨੂੰ ਦੇਣਾ।
ਚੁੱਪ ਹੋ ਜਾਂਦੇ ਨੇ ਸਾਡੇ
ਇੱਕ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ। ਜਿਹੜਾ ਸਕੂਲ ਆ ਆਪਣਾ ਪਹਿਲਾਂ ਦਸਵੀਂ ਦਾ ਹੋਇਆ, ਦਸਵੀਂ ਦਾ ਹੋਇਆ ਨਾ, ਦਸਵੀਂ ਦਾ ਹੋਇਆ, ਅੱਠਵੀਂ ਸੀ, ਅੱਠਵੀਂ ਦਸਵੀਂ ਹੋਇਆ। ਇਹ ਪਲੱਸ ਟੂ ਦੀ ਮੰਗ ਵੀ ਤੁਹਾਡੀ ਜਾਇਜ਼ ਆ, ਇਹ ਵੀ ਆਪਾਂ ਮੰਗ ਠਾਵਾਂਗੇ, ਠੀਕ ਹੈ। ਉਹ ਮਤੇ ਪਾ ਕੇ ਦਿੱਤੇ ਆ, ਪਰ ਪਰ ਕੋਈ ਪ੍ਰੋਵੀਜ਼ਨ ਹੁੰਦੀ ਹੈ।
ਮੰਗ ਨਹੀਂ ਠਾਉਣੀ।
ਇੱਕ ਨਸ਼ਾ ਹੀ ਨਸ਼ਾ।
ਆਪ ਚੱਲੋ।
ਮੈਂ ਸੱਚੂ ਕੱਲ ਤੇਰੇ ਨਾਲ ਗੱਲ ਕੀ ਹੋਈ, ਮੈਂ ਕਿਹਾ ਚਲੋ ਦੂਜੀ ਗੱਲ ਨਸ਼ੇ ਦੀ ਗੱਲ ਹੈ। ਨਸ਼ੇ ਦੀ ਗੱਲ ਤੇ ਆਪਾਂ ਗੁਰੂ ਘਰ ਜਦੋਂ ਪੰਚਾਇਤ ਬਣ ਗਈ, ਪੰਚਾਇਤ ਨੂੰ ਬਹਾ ਕੇ ਸਾਰੇ ਬੰਦੇ ਆ ਕੇ ਇੱਥੇ ਮਿਲ ਕੇ ਸਹੁੰ ਖਾ ਕੇ ਚੱਲਾਂਗੇ ਗੁਰੂ ਦੀ, ਭਾਈ ਨਸ਼ੇ ਵਾਲੇ ਦੀ ਕਿਸੇ ਨੇ ਕੋਈ ਸਪੋਰਟ ਨਹੀਂ ਕਰਨੀ ਤੇ ਉਹਦੇ ਭਾਵੇਂ ਦੀ ਘਰੇ ਜਾਓ, ਉਹਨੂੰ ਪਹਿਲਾਂ ਕਹਿ ਕੇ ਆਓ ਭਾਈ ਇਹਨੂੰ ਬੰਦ ਕਰ ਦੇ ਕੰਮ, ਜੇ ਨਹੀਂ ਕਰੇਗਾ ਤਾਂ ਪੁਲਿਸ ਕੋਲ ਜਾਓ।
ਕਰਾਓ ਨਾ ਜਦ ਅੱਜ ਤੋਂ ਕਰਵਾਓ, ਅੱਜ ਤੋਂ ਅੱਜ ਤੋਂ ਕਰੋ ਸ਼ੁਰੂਆਤ ਕਰੋ।
ਸ਼ੁਰੂਆਤ ਕਰੋ ਬਾਈ, ਸ਼ੁਰੂਆਤ ਕਰੋ, ਸਾਰੇ ਤੁਹਾਡੇ ਨਾਲ ਆ। ਤੁਸੀਂ ਸਾਰੇ ਆਪਾਂ ਚੱਲੋ ਸਾਰੇ ਰਲ ਕੇ ਉਹਨਾਂ ਨੂੰ ਸਮਝਾ, ਨਹੀਂ ਸਮਝਦੇ ਕਾਨੂੰਨੀ ਕਾਰਵਾਈ ਕਰੋ।
ਅੱਜ ਹੀ ਕਰਵਾ ਦਿੰਦੇ ਹਾਂ, ਅੱਜ ਹੀ ਕਰਦੇ ਹਾਂ। ਇਹ ਆਪਾਂ ਨਸ਼ੇ ਵਾਲੀ ਗੱਲ ਅੱਜ ਹੀ ਸ਼ੁਰੂਆਤ ਕਰਾਂਗੇ।
ਬੰਦੇ ਤੁਸੀਂ ਹੋ। ਇੱਕ ਮਿੰਟ, ਜਿਹੜਾ ਬਾਈ ਸਕੂਲ ਵਾਲਾ ਮੁੱਦਾ ਉਹ ਅਸੀਂ ਠਾ ਚੁੱਕੇ ਆ, ਉਠਾਉਣ ਨਾਲ ਸਾਨੂੰ ਪਤਾ ਵੀ ਉਠਾਉਣ ਨਾਲ ਮਸਲਾ ਨਹੀਂ ਹੱਲ
ਕੋਈ ਗੱਲ ਨਹੀਂ। ਆਪਾਂ ਆਪਾਂ ਯਾਰ ਜਿੱਥੇ ਵੀ ਜਾਣਾ ਸਾਰੇ ਇਕੱਠੇ ਪਿੰਡ ਦੇ ਪੰਚਾਇਤ ਹੋ ਗਏ, ਸਾਰੇ ਵਾਸੀ ਹੋ ਗਏ, ਆਪਾਂ ਚੱਲਾਂਗੇ ਯਾਰ।
ਆਪਣੇ ਤੇ ਨਾ ਬਾਈ ਆਪਣੇ ਤੋਂ ਬਾਈ ਨਾ ਕੱਟ ਨਹੀਂ ਭਰਿਆ ਬਾਈ ਆਪਣੇ ਤੋਂ ਕੱਟ ਨਹੀਂ ਭਰਿਆ ਗਿਆ, ਉਹ ਜਿਹੜਾ ਕੱਟ ਨਹੀਂ ਉੱਥੇ ਬੱਜਰੀ ਨਹੀਂ ਪਵਾਈ ਗਈ ਆਪਣੇ ਤੋਂ, ਇੰਨੀ ਜ਼ਰੂਰਤ ਆ ਆਪਣੀ।
ਮਿਨਿਸਟਰ ਕੋਲੇ ਜਾਣਾ ਪਇਆ ਕਿਉਂ ਜੀ? ਆਪਾਂ ਚੱਲਾਂਗੇ, ਸਾਡਾ ਕੰਮ ਜੀ, ਸਾਡੀ ਆ ਮੰਗ ਹੈ।
ਚਲੋ ਜੋ ਕੋਈ ਨਹੀਂ, ਗਲਤੀ ਹੈ ਜਿਹੜੀ ਉਹ ਗਲਤੀ ਮੰਨਦੇ ਆ ਵੀ ਹੈਗੀ ਆ, ਕੋਈ ਚੱਕਰ ਨਹੀਂ, ਪਰ ਆਪਾਂ ਅਗਲੀ ਪੰਚਾਇਤ ਚੁਣਨੀ ਆ, ਅਗਲਾ ਕੰਮ ਕਰਦੇ ਆ।
ਇਹ ਅਸੀਂ ਸਾਡੀ
ਮੇਰੀ ਗੱਲ ਸੁਣੋ, ਆਪਾਂ ਪੰਚਾਇਤ ਚੁਣਨੀ ਇੱਥੇ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲੈ ਕੇ ਧਿਆਨ ਨਾਲ ਚਾਚਾ ਇੱਕ ਸੁਣ, ਇਹਦੇ ਧਿਆਨ ਕਰ।
ਯਕੀਨ ਤਾਂ ਕਰਨਾ ਹੀ ਪੈਣਾ।
ਉਹ ਗੱਲ ਤੁਹਾਡੀ ਮੰਨ ਗਏ। ਪਤਾ ਕੀ ਗੱਲ ਹੈ, ਜਦੋਂ ਵੋਟਾਂ ਆਉਂਦੀਆਂ, ਠੀਕ ਹੈ, ਜਦੋਂ ਵੀ ਵੋਟਾਂ ਆਉਂਦੀਆਂ ਸਾਰਾ ਕੁਝ ਹੁੰਦਾ ਵੀ ਆਪਾਂ ਆਹ ਕਰਾਂਗੇ, ਜੋ ਕਰਾਂਗੇ,
ਕਰਨ ਇੱਕ ਮਿੰਟ, ਇੱਕ ਮਿੰਟ। ਅਸੀਂ ਨਾ ਜਦੋਂ ਚਲੋ sarpanch ਚੁਣ ਲਿਆ, ਅਸੀਂ ਬਾਈ ਤੁਹਾਡੇ ਕੋਲ ਜਾਣਾ, ਤੁਹਾਡਾ ਮਾਸਟਰ ਸਾਨੂੰ ਜਵਾਬ ਹੋਊਗਾ ਯਾਰ sarpanch ਤਾਂ ਉਹਨਾਂ ਦੀ ਪਾਰਟੀ ਦਾ ਸਾਨੂੰ ਨਹੀਂ ਸਾਨੂੰ
ਉਸ ਤੋਂ ਬਾਅਦ ਤਾਂ ਕਰੋ ਨਾ ਕਰੋ।
ਇਹ ਬਾਈ ਐਤਕੀ sarpanch ਕਿਸੇ ਪਾਰਟੀ ਦਾ ਨਹੀਂ, ਐਤਕੀ ਆਪਾਂ ਸਾਂਝਾ sarpanch ਚੁਣ ਰਹੇ ਪਿੰਡ।
ਐਤਕੀ ਨਹੀਂ ਹੋਊਗਾ ਯਾਰ।
ਹਾਂ, ਇਹ ਸਾਰਿਆਂ ਦੇ sarpanch ਆ ਭਾਈ। ਇਹ ਜਦੋਂ ਪੰਚਾਇਤ, ਇੱਕ ਮਿੰਟ, ਇੱਕ- ਇਹ ਮੇਰੀ ਗੱਲ ਸੁਣਿਓ, ਇੱਕ ਮਿੰਟ ਮੇਰੀ ਗੱਲ ਸੁਣਿਓ ਯਾਰ। ਓ ਯਾਰ ਬਹਿ ਜਾਓਗਾ ਯਾਰ, ਇੱਕ ਮਿੰਟ, ਇੱਕ ਮਿੰਟ ਬੈਠੋ। ਓ ਬੈਠੋ ਯਾਰ, ਓ ਬੈਠੋ ਬੈਠੋ, ਐ ਰੌਲਾ ਪਾਉਣਾ ਤੇ ਫਿਰ ਤਾਂ ਹੋਏ ਪਿਆ। ਬਹਿ ਜਾਓ। ਐ ਬੋਲੀ ਜਾਂਦੇ ਹੈਗੇ, ਆਪੋ ਦਾ ਬਹਿ ਕੇ ਐ ਹੋ ਮਸਲਾ ਹੱਲ ਹੋ ਜੂਗਾ। ਬੈਠੋ ਯਾਰ, ਇੱਕ ਮਿੰਟ ਬੈਠੋ। ਓ ਪੰਛੀ ਸਿੰਘ, ਓ ਗੱਲ ਸੁਣੋ, ਓ ਓ ਬੈਠੋ ਯਾਰ, ਬੈਠੋ ਸੁਣੋ ਯਾਰ, ਚੁੱਪ ਕਰਿਓ ਸਾਰੇ, ਓ ਚੁੱਪ ਕਰਿਓ। ਦੇ- ਰਹਿ- ਉਹ ਮੁਖਤਿਆਰ ਚੁੱਪ ਕਰੋ। ਉਹ ਮੇਰੀ ਬੇਨਤੀ ਤਾਂ ਸੁਣ ਲਓ, ਮੇਰੀ ਬੇਨਤੀ ਸੁਣ ਲਓ। ਉਹ ਸੁਣੋ ਇੱਕ ਮਿੰਟ ਗੱਲ ਸੁਣੋ। ਇੱਕ ਮਿੰਟ, ਜਦੋਂ ਆਪਣੀ ਸਾਰੀ ਭਾਈ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਨਾ, ਪੰਚਾਇਤ ਚੁਣ ਕੇ ਸਾਰੇ ਨਗਰ ਦੇ ਸਾਹਮਣੇ ਆਪਾਂ ਗੁਰੂ ਘਰ ਆਵਾਂਗੇ, ਠੀਕ ਹੈ? ਗੁਰੂ ਘਰ ਬੈਠ ਕੇ ਗੱਲ ਹੋਊਗੀ। ਇਹ ਪੰਚਾਇਤ ਭਾਈ ਸਾਰੇ ਨਗਰ ਦੀ ਸਾਂਝੀ ਪੰਚਾਇਤ ਹੈ, ਕਿਸੇ ਦਾ ਕੋਈ ਪੱਖਪਾਤ ਨਹੀਂ ਕਰੂਗੀ। ਜੋ ਵੀ ਪਿੰਡ 'ਚ ਸਹੂਲਤ ਆਉਂਦੀ ਹੈ, ਕਿਸੇ ਗਰੀਬ ਵਾਸਤੇ ਆਉਂਦੀ ਹੈ, ਕੋਈ ਆਉਂਦੀ ਹੈ, ਸਾਰਿਆਂ ਨੂੰ ਵੰਡ ਕੇ ਦੇਊਗੀ, ਠੀਕ ਹੈ? ਇੱਕ ਮਿੰਟ ਜਥੇਦਾਰ ਜੀ, ਜਥੇਦਾਰ ਜੀ ਸਾਰੀ ਇਹ ਆਪਾਂ ਇਹ ਆਪਾਂ ਇੱਥੇ ਜੇ ਆਪਾਂ ਸਰਬਸੰਮਤੀ ਚੁਣਤੀ ਉਦੇ ਹੀ ਆ ਕੇ ਆਏ ਨਹੀਂ ਵੀ ਮੰਨ ਲਾ ਵੀ ਚਲੋ ਆਪਾਂ ਉਦੇ ਹੀ ਆ ਕੇ ਗੱਲ ਕਰ ਲਾਂਗੇ। ਆ ਭਾਈ ਪੰਚ- ਜਿਹੜਾ ਫਿਰ ਗੁਰੂ ਤੋਂ ਕੋਈ ਗੱਲ ਭੱਜੂਗਾ ਫਿਰ ਆਪੇ ਗੁਰੂ ਦੇਖੂਗਾ। ਕਿਉਂ ਜੀ? ਇਹ ਸਾਰੇ ਤੁਸੀਂ ਸਹਿਯੋਗ ਸਾ- ਸਾਰੇ ਜਦੋਂ ਸਾਰੇ ਪਿੰਡ ਦੇ, ਇਹ ਤਾਂ ਸਾਰੇ ਪਿੰਡ ਦਾ ਹੀ ਸਾਂਝਾ ਹੋ ਗਿਆ ਨਾ ਫਿਰ।
ਉਹ ਚੁੱਪ ਕਰ ਜੋ ਯਾਰ।
ਇੱਕ ਮਿੰਟ ਮੈਂਬਰ ਸਾਹਿਬ।
ਸਾਰੀ ਸੰਗਤ ਨਗਰ ਦੀ ਇਕੱਠੀ ਹੋਈ ਹੈ ਸਰਬਸੰਮਤੀ ਕਰਨ ਵਾਸਤੇ, ਪਾਰਟੀ ਤੋਂ ਉੱਪਰ ਉੱਠ ਕੇ। ਤਾਂ ਸਾਰਿਆਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਪਹਿਲ ਕੀਤੀ ਹੈ, ਕਿਸੇ ਨਾਲ ਕੋਈ ਵਾਧਾ ਘਾਟਾ ਨਹੀਂ। ਇਹ ਜਿਹੜੇ ਪਿੰਡ ਪੱਧਰ ਤੇ ਚੁਣਨਾ, ਇਹ ਸਰਬਸੰਮਤੀ ਨਾਲ ਹੀ ਚੁਣੋ, ਸਾਰੇ ਮੈਂਬਰ ਵੀ ਸਰਬਸੰਮਤੀ ਨਾਲ ਚੁਣੋ ਤੇ sarpanch ਵੀ ਸਰਬਸੰਮਤੀ ਨਾਲ ਚੁਣੋ।
ਵਾਧਾ ਤਾਂ ਨਹੀਂ ਬਾਅਦ ਚ ਹੁੰਦਾ ਰਿਹਾ ਇੱਕ
ਪਾਰਟੀ ਪਾਰਟੀ ਪੱਧਰ ਤੇ, ਜੇ ਪਾਰਟੀ ਪੱਧਰ ਤੇ ਕੋਈ ਚੋਣ ਕਰਦੇ ਆ ਫਿਰ ਨਹੀਂ। ਜੇ ਸਾਰੇ
ਸਹੀ ਗੱਲ ਆ, ਸਰਬਸੰਮਤੀ ਨਾਲ ਚੁਣ ਲਓ, ਮੈਂਬਰ ਵੀ ਚੁਣ ਲਓ। ਉਹ ਭਾਈ ਇਹ ਐਸਐਚਓ ਤੋਂ ਨਹੀਂ ਲਾਉਣ ਲੱਗੇ, sarpanch ਚੁਣਨਾ ਇੰਨਾ ਇੱਕ- ਇੱਕ ਵਾਰੀ ਚ ਫੈਸਲਾ ਹੋ ਜੂ।
ਉਹ ਕੋਈ ਗੱਲ ਨਹੀਂ, ਇਹ ਵੀ ਕਹਿ ਦਿਆਂਗੇ ਆਪਾਂ।
ਇਹ ਵੀ ਗੱਲ ਹੋ ਜੂ, ਇਹ ਸਾਰੀਆਂ ਹੋ ਜਾਣਗੀਆਂ।
ਨਸ਼ੇ ਵਾਲਾ ਮੁੱਦਾ ਤੁਹਾਡਾ ਜਾਇਜ਼ ਆ ਕਰ
ਓ ਯਾਰ ਬਾਈ ਬੋਲ ਚੁੱਪ ਕਰਕੇ ਇੱਕ ਦਿਨ ਬੰਦੇ ਆਪਣਾ ਸਾਰਾ ਦਿਨ ਲੱਗ ਗਈ ਆਪਾਂ ਨੂੰ, ਚੁੱਪ ਕਰਕੇ ਗੱਲ
ਮੈਂਬਰਾਂ ਦਾ ਦੱਸੋ, ਮੈਂਬਰਾਂ ਬਾਰੇ।
ਮੈਂਬਰਾਂ ਦੀ ਗੱਲ ਕਰੋ ਜੀ। ਮੈਂਬਰਾਂ ਦੀ ਬੈਠ ਕੇ ਆਪਾਂ ਵਾਰਡ ਬਾਈ ਫੈਸਲਾ ਕਰਨਾ। ਤੁਸੀਂ ਸਾਰਿਆਂ ਨੇ ਵਿਚਾਰ ਰੱਖ ਲਿਆ, ਠੀਕ ਹੈ। ਹੁਣ ਅਸੀਂ ਜਿਹੜਾ sarpanch ਆਪਾਂ ਚੁਣਨਾ, ਉਹਦਾ ਨਾਮ ਰੱਖਾਂਗੇ, ਠੀਕ ਹੈ ਭਾਈ।
ਆ ਸਾਰੇ ਨਗਰ ਦੀ ਆ ਗਿਆ ਤਾਂ ਉਹਦਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਾਚੇ ਨੂੰ ਵੀਹ ਟਾਈਮ ਖੜਾ ਹੋ ਜੀ। ਆਪਾਂ ਸਾਰਾ ਪਿੰਡ ਨਗਰੇ ਨੂੰ ਸਰਬਸੰਮਤੀ ਵਾਸਤੇ ਸਰਪੰਚ।
ਆਜੋ ਜੀ, ਇਧਰ ਆਜੋ।
ਨਹੀਂ, ਉਦੋਂ election ਕਿਉਂ ਲੜਾਈ? ਚਾਚੇ ਪਾਲੇ ਦੇ ਵਿਰੁੱਧ ਕਿਉਂ ਖੜਾ ਕਰਤਾ ਸੀ ਉਦੋਂ?
ਯਾਰ ਉਹ ਪੁਰਾਣੀਆਂ ਗੱਲਾਂ ਯਾਰ ਨਾ ਕੱਢੋ ਮੁਖਤਿਆਰ। ਉਹ ਮੁਖਤਿਆਰ ਯਾਰ, ਇਹ ਤੋਂ ਪਹਿਲਾਂ ਵੀ sarpanch ਖੜਦੇ, ਇਹ ਤੋਂ ਪਹਿਲਾਂ ਵੀ sarpanch ਖੜਦੇ ਰਹੇ ਆ, ਕੋਈ ਗੱਲ ਨਹੀਂ।
ਉਹ ਬੈਠੋ ਕਾ ਯਾਰ, ਉਹ ਟੇਕ, ਉਹ ਬੈਠੋ।
ਇਹਨਾਂ ਤਲਖੀ ਨਾ ਕਰੋ, ਕੋਈ ਗੱਲ
ਤਲਖੀ ਨਾ ਕਰੋ, ਕੋਈ ਨਹੀਂ। ਜਿਹਨੂੰ ਨਹੀਂ ਮਨਜ਼ੂਰ ਉਹਨੂੰ ਲੜ ਲੈਣ ਦਿਓ, ਤਾਂ ਆਪਾਂ ਉਹਨੂੰ ਬਿਠਾ ਥੋੜੀ ਸਕਦੇ ਹਾਂ। ਲੜਨ
ਹਾਂ ਕੋਈ ਨਹੀਂ, ਆਰਾਮ ਨਾਲ।
ਉਹਨੂੰ ਲੜ, ਆਪਾਂ ਤਾਂ ਸਾਰੇ ਇੱਕਾ ਕਰੋ ਨਾ, ਜਿਹੜਾ ਜਾਂਦਾ ਉਹਨੂੰ ਜਾਣ ਦਿਓ।
ਕੋਈ ਗੱਲ ਨਹੀਂ, ਹਾਂ ਜਾਣ, ਬਸ ਠੀਕ ਹੈ।
ਜਿਹਨੂੰ ਨਹੀਂ ਮਨਜ਼ੂਰ ਉਹਨੂੰ ਜਾਣ ਦਿਓ, ਜਿਹਨਾਂ ਨੂੰ ਮਨਜ਼ੂਰ ਆ ਉਹਦਾ ਰੁਕ ਜਾਓ।
ਭਾਈ ਆਪਾਂ sarpanch ਮੇਵਾ ਚੁਣ ਰਹੇ ਹਾਂ ਸਾਂਝੀ ਸਰਬਸੰਮਤੀ ਨਾਲ। ਹੱਥ ਚੱਕੋ, ਮਨਜ਼ੂਰ ਆ ਭਾਈ ਸਾਰਿਆਂ ਨੂੰ? ਆ ਗੁਰੂ ਘਰ ਗੱਲ ਕਰਨ ਲੱਗੇ ਆ ਆਪਾਂ, ਜਿਹੜੇ ਨੇ ਗ- ਇਤਰਾ- ਹੁਣ ਗੱਲ ਕਰਨੀ ਆ ਹੁਣ ਕਰ ਜੋ, ਕੱਲ ਨੂੰ ਗੱਲ ਸੁਣ ਲਓ, ਗੁਰੂ ਕੋਲੇ ਗੁਰੂ ਦੇ ਦਵਾਰ ਵੜ ਕੇ ਨਾ ਕੋਈ ਗੱਲ ਉਹ ਕਰਿਓ।
ਵਿਚਾਰੇ ਨੂੰ ਕੁਝ ਗਵਾਉਣ ਕਰਕੇ ਤਾਂ ਮੌਕਾ ਦਿੱਤਾ।
ਠੀਕ ਹੈ।
ਨਹੀਂ ਨਹੀਂ, ਗਾਂ ਨੂੰ ਦਿਓ। ਢਾਈ ਸਾਲ ਇਹ ਕਰੇ, ਢਾਈ ਸਾਲ ਤੁਹਾਡਾ ਬੰਦਾ ਕਰੇ।
ਇਹ ਨਹੀਂ, ਇਹ ਨਹੀਂ,
ਤੁਸੀਂ ਤੁਸੀਂ ਲੜ ਲਓ।
ਉਹ ਤੁਸੀਂ ਲੜ ਲਓ,
ਉਹ ਮੈਂ
ਉਹ ਤੁਸੀਂ ਲੜ ਲਓ।
ਕੋਈ ਗੱਲ ਨਹੀਂ। ਮੁਖਤਿਆਰ ਗੱਲ ਸੁਣ, ਪੜ੍ਹਿਆ ਲਿਖਿਆ ਮੁੰਡਾ।
ਸਮਝਦਾ ਪਰ ਪਿੰਡ ਪਤਾ ਕੀ ਆ,
ਅੱਜ ਤੱਕ ਸਰਬਸੰਮਤੀ ਹੋਈ
ਨਹੀਂ? ਤੇਰੇ ਤੇ ਗਲਾਂ ਤੇਰੇ ਤੇ ਐਲਾਨ ਜਾਮ ਆ ਜਾਊਗਾ, ਮੁਖਤਿਆਰ ਰੌਲਾ ਪਾ ਕੇ ਫਿਰ ਸਾਰਾ ਪਿੰਡ ਆ, ਤੂੰ ਠੰਡੇ ਦਿਮਾਗ ਨਾਲ।
ਪਿਛਲੇ ਕਿਹੜੇ ਮੈਨੂੰ ਪਿਛਲੇ ਕਿਹੜੇ ਨਹੀਂ ਸਰਕਾਰ ਵੀ ਆਪਦੇ ਪਿਛਲੇ ਕਿਹੜੇ ਮੈਨੂੰ ਆਖਿਆ, ਮੈਨੂੰ ਮੁੱਕਰੀ ਜਾਂਦੇ, ਮੈਂ ਲੜ ਪਾਉਣ ਵਾਲਾ। ਚਲੋ ਇਹ
ਜਿਹੜਾ ਹੁੰਦਾ ਉਹਨੂੰ ਹੋਣ ਦੋ।
ਉਹ ਜਿਹੜੇ ਸਹਿਮਤ ਆ ਉਹ ਗੁਰੂ ਘਰ ਦੇ ਅੰਦਰ ਆਇਓ, ਜਿਹੜੇ ਸਹਿਮਤ ਆ ਸਾਰੇ ਅੰਦਰ ਆਇਓ ਸਾਰੇ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਨੇ ਜੋ ਫੈਸਲਾ ਕੀਤਾ ਹੈ, ਉਸ ਮੁਤਾਬਕ ਭਾਈ ਜਦੋਂ ਸਾਰਾ ਪਿੰਡ ਇਕੱਠਾ ਹੈ ਤਾਂ ਸਾਰੇ ਹੀ ਇਸ ਦੇ ਵਧਾਈ ਦੇ ਪਾਤਰ ਹੈ ਤੇ ਸਾਰੇ ਹੀ ਇਸ ਗੱਲ ਨੂੰ ਸਿਰੇ ਲਾ ਕੇ ਸਾਰੀ ਪੰਚਾਇਤ।
ਸਾਰੇ ਐਵੇਂ ਬਣੇ ਤਨੇ ਆਪਣੇ ਆਪਣੇ ਘਰੇ ਜਾਣਾ, ਜਿੰਨੇ ਉੱਠੇ ਆ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ।
ਸਭੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੰਦੇ ਇਕੱਠੇ ਹੋ ਕੇ ਜੀ ਹੁਣ ਜਿਹੜੇ sarpanch ਖੜੇ ਹੋਏ ਆ ਉਹਨਾਂ ਦੇ ਘਰੇ ਜਾ ਰਹੇ ਆ ਰਿਕੁਐਸਟ ਕਰਨ ਵੀ ਸਰਬਸੰਮਤੀ ਕਰ ਲੈਣ, ਬਾਕੀ ਨਹੀਂ ਕਰਨੀ ਜਾਂ ਕਰਨੀ ਉਹਨਾਂ ਦੀ ਮਰਜ਼ੀ ਹੈ। ਤੇ ਜਾ ਰਹੇ ਸਾਰੇ ਜਣੇ ਰਿਕੁਐਸਟ ਕਰਨ ਜਾ ਰਹੇ ਆ ਵੀ ਸਾਰੇ ਸਰਬਸੰਮਤੀ ਹੋ ਜੇ। ਗਾਂਹ ਬਾਈ ਉਹਨਾਂ ਨੇ ਕਰਨੀ ਹੈ ਨਹੀਂ ਕਰਨੀ ਉਹਨਾਂ ਦੀ ਮਰਜ਼ੀ ਹੈ, ਬਾਅਦ ਦੀ ਗੱਲ ਹੈ, ਪਰ ਪਿੰਡ ਇੱਕ ਭਰੱਪੇ ਤੌਰ ਤੇ ਜਾ ਰਿਹਾ। ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ।